ਮਤਲਬ ਜਿਹੜਾ ਸਾਡਾ ਆਪਾਂ ਚਾਟੀਵਿੰਡ ਚੌਂਕ ਤੋਂ ਲੈ ਕੇ ਤੇ ਸੁਲਤਾਨਵਿੰਡ ਜਿਹੜਾ ਚੌਂਕ ਹੈਗਾ, ਉਸ ਤੋਂ ਇਹ ਬਿਲਕੁਲ ਜਿਹੜੀ ਹੈ ਬੰਦ ਟ੍ਰੈਫਿਕ ਜਿਹੜੀ ਆ ਉਹਦੀ ਡਿਵਰਸ਼ਨਾਂ ਦਿੱਤੀਆਂ ਜਾਣਗੀਆਂ। ਜਿਵੇਂ ਸੁਲਤਾਨਵਿੰਡ ਪਿੰਡ ਜਿਹੜਾ ਪਿੰਡ ਨੂੰ ਜਾਂਦੀ ਹੈ ਰੋਡ, ਉਧਰ ਨੂੰ ਡਿਵਰਸ਼ਨ ਕਰਾਂਗੇ। ਤੇ ਜਿਹੜੀਆਂ ਪਾਰਕਿੰਗਸ ਹੈਗੀਆਂ ਵਾ, ਉਹ ਵੀ ਅਸੀਂ ਡਿਸਾਈਡ ਕਰ ਲਈਆਂ ਵਾ। ਜਿਹੜੀਆਂ ਟੂ ਵੀਲਰਸ ਦੀਆਂ ਪਾਰਕਿੰਗ, ਜਿਹੜੀ ਸ਼ਹੀਦਾਂ ਸਾਹਿਬ ਦੀ ਨਵੀਂ ਪਾਰਕਿੰਗ ਬਣੀ ਹੋਈ ਆ, ਜਿਹੜੇ ਰੂਟ ਹੈਗੇ ਆ, ਦੋ ਰੂਟ ਡਿਸਾਈਡ ਹੁੰਦੇ ਆ, ਜਿਹੜੇ ਕਿਚਲੂ ਕਿਚਲੂ ਚੌਂਕ ਤੋਂ ਲੈ ਕੇ ਨਰੂਲਾ ਕੱਟ ਨੋਵਲਟੀ ਵਾਲਾ ਪਾਸਾ, ਇੱਕ ਦੂਸਰਾ ਰੂਟ ਹੈਗਾ ਵਾ ਪਰੇ ਕਿਚਲੂ ਚੌਂਕ ਤੋਂ ਲੈ ਕੇ ਰਿਆਲਟੋ ਵਾਲੀ ਸਾਈਡ ਤੇ। ਜਿਹੜੇ ਦੋਵੇਂ ਰੂਟ ਆ, ਆਲਟਰਨੇਟਿਵ ਰੂਟ ਵੀ ਸਾਡੇ ਹੈਗੇ ਆ, ਜਿਹੜੇ ਰੂਟ ਬਿਲਕੁਲ ਕਲੀਅਰ ਹੋਣਗੇ। ਬਿਲਕੁਲ ਇੱਥੇ ਜਿਹੜੀ ਤੁਸੀਂ ਗੱਲ ਕਰਦੇ ਆ, ਜਿਹੜੀ ਰੋਡ ਤੇ ਆਪਾਂ ਖੜੇ ਹੋਏ ਆ, ਬਿਲਕੁਲ ਜਿਹੜੀ ਸ਼ਹੀਦਾਂ ਸਾਹਿਬ ਵਾਲੀ ਰੋਡ ਹੈਗੀ ਆ, ਇਸ ਤੇ ਕੋਈ ਵੀ ਜਿਹੜੇ ਲੰਗਰ ਆ, ਟੈਂਟ ਵਗੈਰਾ, ਉਹ ਅੱਜ ਮੈਨੇਜਰ ਸਾਹਿਬ ਨਾਲ ਗੱਲ ਹੋਈ ਸੀਗੀ, ਇਹ ਸਿਰਫ ਸੰਗਤ ਦੇ ਆਉਣ ਜਾਣ ਵਾਸਤੇ, ਚੱਲਣ ਵਾਸਤੇ ਰਸਤੇ ਵਿੱਚ ਰੱਖਿਆ ਗਿਆ। ਜਿਹੜੀ ਇਹਦੇ ਸਾਹਮਣੇ ਵਾਲੀ ਆ, ਜਿੰਨੇ ਵੀ ਲੰਗਰ ਦੇ ਟੈਂਟ ਹੋਣਗੇ ਸਾਰੇ ਉਹਦੇ ਤੇ ਉੱਥੇ ਰੱਖੇ ਜਾਣਗੇ। ਤਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਬਾਹਰ ਤੇ ਅੱਜ ਜੋ ਪੁਲਿਸ ਪ੍ਰਸ਼ਾਸਨ ਵੱਲੋਂ ਗੁਰਦੁਆਰਾ ਮੈਨੇਜਮੈਂਟ ਦੇ ਨਾਲ, ਕਮੇਟੀ ਦੇ ਨਾਲ ਜੋ ਆ ਕਹਿ ਲਈਏ ਕਿ ਮੀਟਿੰਗ ਕੀਤੀ ਗਈ ਆ ਪ੍ਰਧਾਨ ਸਾਹਿਬ ਦੇ ਨਾਲ। ਨਾਲ ਦੀ ਨਾਲ ਜੇ ਗੱਲ ਕਰ ਲਈਏ ਕਿ ਜੋ ਮੈਨੇਜਰ ਸਾਹਿਬ ਹੈਗੇ ਨੇ, ਕੀ ਕੁਝ ਪ੍ਰਬੰਧ ਹੈਗੇ ਨੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਦੇ ਬਾਹਰ, ਤਾਂ ਉਹਦੇ ਨਿਰੀਖਣ ਵਾਸਤੇ ਐਸਪੀ ਮੈਡਮ ਖੁਦ ਪਹੁੰਚੇ ਨੇ, ਤਾਂ ਗੱਲ ਵੀ ਕਰਾਂਗੇ। ਮੈਮ, ਕੀ ਕੁਝ ਪ੍ਰਬੰਧ ਜੋ ਹੁਣ ਕੀਤੇ ਗਏ ਨੇ ਇੱਥੇ, ਕਿਉਂਕਿ ਕਾਫੀ ਜ਼ਿਆਦਾ ਰਸ਼ ਜੋ ਗੁਰਦੁਆਰਾ ਸਾਹਿਬ ਦੇ ਬਾਹਰ ਵੇਖਿਆ ਜਾਣਾ ਆਉਣ ਵਾਲੇ ਇੱਕ ਦੋ ਦਿਨਾਂ 'ਚ?
ਬਿਲਕੁਲ ਅੱਜ ਸਵੇਰੇ ਮੀਟਿੰਗ ਰੱਖੀ ਹੋਈ ਸੀਗੀ, ਜਿਹੜੇ ਮੈਨੇਜਰ ਤੇ ਪ੍ਰਧਾਨ ਆ ਸ਼ਹੀਦਾਂ ਸਾਹਿਬ ਗੁਰਦੁਆਰੇ ਦੇ ਆ, ਉਹਨਾਂ ਨੇ ਮੈਨੂੰ ਕੱਲ੍ਹ ਸ਼ਾਮੀ ਕਿਹਾ ਸੀਗਾ ਕਿ ਇੱਕ ਵਾਰੀ ਆਪਾਂ ਬੈਠ ਕੇ ਮੀਟਿੰਗ ਕਰ ਲਈਏ। ਮੈਂ ਵੀ ਚਾਹੁੰਦੀ ਸੀਗੀ ਕਿਉਂਕਿ ਬੜੀ ਸੰਗਤ ਜਿਹੜੀ ਆ ਬੜੀ ਭਾਰੀ, ਮਤਲਬ ਕਾਫੀ ਲੋਕ ਜਿਹੜੇ ਆ ਬਾਬਾ ਸ਼ਹੀਦਾਂ ਸਾਹਿਬ ਦੇ ਗੁਰਦੁਆਰੇ ਨਮਸਤਕ ਹੁੰਦੇ ਆ, ਡੇਲੀ ਦਾ ਹੈਗਾ, ਤੇ ਗੁਰੂ ਮਹਾਰਾਜ ਦਾ ਜਨਮ ਦਿਹਾੜਾ ਵਾ, ਇਸ ਕਰਕੇ ਹੋਰ ਵੀ ਸੰਗਤ ਦਾ ਇਜ਼ਾਫਾ ਹੈਗਾ। ਤੇ ਉਹਦੇ ਨਾਲ ਗੱਲਬਾਤ ਕਰਦੇ ਹੋਏ ਇਹ ਸੀਗਾ ਕਿ ਜਿਹੜੇ ਆ ਰੋਡ ਆਪਾਂ ਜਿੱਥੇ ਹੁਣ ਚੱਲ ਰਹੇ ਆ, ਮਤਲਬ ਜਿਹੜਾ ਸਾਡਾ ਆਪਾਂ ਚਾਟੀਵਿੰਡ ਚੌਂਕ ਤੋਂ ਲੈ ਕੇ ਤੇ ਸੁਲਤਾਨਵਿੰਡ ਜਿਹੜਾ ਚੌਂਕ ਹੈਗਾ, ਉਸ ਤੋਂ ਇਹ ਬਿਲਕੁਲ ਜਿਹੜੀ ਹੈ ਬੰਦ ਟ੍ਰੈਫਿਕ ਜਿਹੜੀ ਆ ਉਹਦੀ ਡਿਵਰਸ਼ਨਾਂ ਦਿੱਤੀਆਂ ਜਾਣਗੀਆਂ। ਜਿਵੇਂ ਸੁਲਤਾਨਵਿੰਡ ਪਿੰਡ ਜਿਹੜਾ ਪਿੰਡ ਨੂੰ ਜਾਂਦੀ ਹੈ ਰੋਡ, ਉਧਰ ਨੂੰ ਡਿਵਰਸ਼ਨ ਕਰਾਂਗੇ। ਇਹ ਬਿਲਕੁਲ ਪ੍ਰੋਪਰ ਸਾਰੇ ਬੈਰੀਕੇਟਿੰਗ ਕਰਕੇ। ਤੇ ਜਿਹੜੀਆਂ ਪਾਰਕਿੰਗਸ ਹੈਗੀਆਂ ਵਾ, ਉਹ ਵੀ ਅਸੀਂ ਡਿਸਾਈਡ ਕਰ ਲਈਆਂ ਵਾ। ਜਿਹੜੀਆਂ ਟੂ ਵੀਲਰਸ ਦੀਆਂ ਪਾਰਕਿੰਗ, ਜਿਹੜੀ ਸ਼ਹੀਦਾਂ ਸਾਹਿਬ ਦੀ ਨਵੀਂ ਪਾਰਕਿੰਗ ਬਣੀ ਹੋਈ ਆ, ਜਿਹੜੀ ਆਪਾਂ ਹੁਣ ਬੈਕ ਸਾਈਡ ਤੋਂ ਚਾਟੀਵਿੰਡ ਚੌਂਕ ਚੋਂ ਵੇਖ ਕੇ ਆਏ ਆ, ਉਹ ਸਾਰੇ ਜਿੰਨੇ ਵੀ ਟੂ ਵੀਲਰ ਆ, ਤੁਸੀਂ ਵੀ ਵੇਖਿਆ ਨਾਲ, ਸ਼ਾਇਦ ਹੋ ਸਕਦਾ ਅੱਠ ਨੌ ਸੌ ਦੇ ਪਲੱਸ ਹੀ ਜਿਹੜੇ ਆ ਉਹ ਟੂ ਵੀਲਰਸ ਲੱਗ ਜਾਣਗੇ। ਬਾਕੀ ਜਿਹੜੀਆਂ ਸਾਡੀਆਂ ਪਾਰਕਿੰਗ, ਕਿਉਂਕਿ ਬਹੁਤ ਜ਼ਿਆਦਾ ਪਾਰਕਿੰਗ ਨਹੀਂ ਹੈਗੀਆਂ ਕਾਰ ਪਾਰਕਿੰਗ ਵਾਸਤੇ, ਪਰ ਫਿਰ ਵੀ ਸਾਡੀ ਕੋਸ਼ਿਸ਼ ਹੈਗੀ ਆ, ਜਿਵੇਂ ਇੱਥੇ ਨਾਲ ਇੱਕ ਹੈਗੀ ਆ ਪਾਰਕਿੰਗ ਜਿਹੜੀ ਆ, ਜਿਹੜੀ ਬਾਗ ਹੈਗਾ ਵਾ ਬਲਾਰੀਆ ਪਾਰਕ ਜਿਹੜਾ ਹੈਗਾ, ਇਹਦੀ ਪਾਰਕਿੰਗ ਵੀ ਖਾਲੀ ਕਰਾਵਾਂਗੇ। ਹੋਰ ਸਕੂਲ ਵੀ ਹੈਗਾ ਵਾ, ਇੱਕ ਦੋ ਸਕੂਲ ਹੈਗੇ ਆ, ਗੁਰਦੁਆਰਾ ਸਾਹਿਬ ਵੀ ਨਾਲ ਇੱਕ ਹੈਗਾ, ਤੇ ਸਾਰੀਆਂ ਦੀ ਜਿਹੜੀਆਂ ਪਾਰਕਿੰਗ ਆ, ਖਾਸ ਕਰਕੇ ਲੋਕਾਂ ਨੂੰ ਪ੍ਰੋਬਲਮ ਨਾ ਆਵੇ ਇਸ ਤਰ੍ਹਾਂ ਜਿਹੜੀ ਬੱਸ ਸਟੈਂਡ ਦੇ ਲਾਗੇ ਪਾਰਕਿੰਗਸ ਹੈਗੀਆਂ ਵਾ, ਅਕਾਲੀ ਫੂਲਾ ਸਿੰਘ ਬਾ ਉਹਨਾਂ ਦੀ ਪਾਰਕਿੰਗ ਹੈਗੀ ਆ, ਜਿੰਨੀਆਂ ਵੀ ਸਾਡੇ ਇੱਕ ਪਟਾਕਾ ਮਾਰਕੀਟ ਹੈਗੀ ਆ, ਉਹਦੀ ਪਾਰਕਿੰਗ ਕਾਫੀ ਵੱਡੀ ਪਾਰਕਿੰਗ ਆ। ਔਰ ਸਾਡੀ ਕੋਸ਼ਿਸ਼ ਆ ਸਾਰੀਆਂ ਜਿਹੜੀਆਂ ਪਾਰਕਿੰਗ ਆ, ਉਹ ਜਿੰਨੀ ਵੀ ਸੰਗਤ ਆਊਗੀ ਅਸੀਂ ਉੱਧਰ ਦੇ ਕੇ ਸੰਗਤ ਪੈਦਲ ਚੱਲ ਕੇ ਆਵੇ, ਤਾਂ ਜੋ ਕਿਸੇ ਨੂੰ ਕੋਈ ਜਿਹੜੀ ਰਸਤੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਜਾਮ ਨਾ ਲੱਗੇ।
ਮੈਮ, ਇਸ ਦੇ ਨਾਲ ਨਾਲ ਕਿਉਂਕਿ ਕਾਫੀ ਜ਼ਿਆਦਾ ਸੰਗਤ ਹੋਣੀ ਆ, ਤਾਂ ਪੂਰੇ ਸ਼ਹਿਰ ਦੀ ਜੇ ਗੱਲ ਕਰ ਲਈਏ ਤਾਂ ਛੱਬੀ ਤਰੀਕ ਨੂੰ ਵੈਸੇ ਵੀ ਰਿਪਬਲਿਕ ਡੇ ਵੀ ਆ, ਤਾਂ ਵੀ ਵੀ ਆਈ ਪੀਜ਼ ਹੋਰ ਵੀ ਆਉਣੇ ਆ, ਤਾਂ ਕੀ ਰੂਟ ਮੈਪ ਕੀ ਰਹੂਗਾ ਸਾਰੇ ਸ਼ਹਿਰ ਦਾ?
ਐਕਚੁਅਲੀ ਤਕਰੀਬਨ ਜਿਹੜੀ ਜਿਹੜੀ ਛੱਬੀ ਜਨਵਰੀ ਦੀ ਆ, ਉਹ ਕਰੀਬ ਸਵੇਰੇ ਮਤਲਬ ਬਾਰਾਂ ਵਜੇ ਤੱਕ ਉਹ ਖਤਮ ਹੋ ਜਾਣਾ, ਜਦੋਂ ਤੱਕ ਪਬਲਿਕ ਪਬਲਿਕ ਨੇ ਬਾਹਰ ਨਿਕਲਣਾ, ਕਿਉਂਕਿ ਗਿਆਰਾਂ ਬਾਰਾਂ ਵਜੇ ਨੂੰ ਬਾਜ਼ਾਰ ਹੀ ਖੁੱਲ੍ਹਦੇ ਆ। ਜਿਹੜੇ ਰੂਟ ਹੈਗੇ ਆ, ਦੋ ਰੂਟ ਡਿਸਾਈਡ ਹੁੰਦੇ ਆ, ਜਿਹੜੇ ਕਿਚਲੂ ਕਿਚਲੂ ਚੌਂਕ ਤੋਂ ਲੈ ਕੇ ਨਰੂਲਾ ਘੱਟ ਨੋਵਲਟੀ ਵਾਲਾ ਪਾਸਾ, ਇੱਕ ਦੂਸਰਾ ਰੂਟ ਹੈਗਾ ਵਾ ਪਰੇ ਕਿਚਲੂ ਚੌਂਕ ਤੋਂ ਲੈ ਕੇ ਰਿਆਲਟੋ ਵਾਲੀ ਸਾਈਡ 'ਤੇ। ਜਿਹੜੇ ਦੋਵੇਂ ਰੂਟ ਆ, ਆਲਟਰਨੇਟਿਵ ਰੂਟ ਵੀ ਸਾਡੇ ਹੈਗੇ ਆ, ਜਿਹੜੇ ਰੂਟ ਬਿਲਕੁਲ ਕਲੀਅਰ ਹੋਣਗੇ। ਔਰ ਕੋਸ਼ਿਸ਼ ਹੋਊਗੀ, ਇਹੋ ਹੀ ਕੋਸ਼ਿਸ਼ ਹੋਊਗੀ ਵੀ ਕਿਸੇ ਵੀ ਨੂੰ ਵੀ, ਜਿਵੇਂ ਬੱਚਿਆਂ ਦੀਆਂ ਵੱਖਰੀਆਂ ਵੱਖਰੀਆਂ ਪਾਰਕਿੰਗ ਬਣੀਆਂ, ਵੀ ਵੀ ਆਈ ਪੀ ਵੱਖਰੀ ਪਾਰਕਿੰਗ ਬਣੀ ਆ, ਜਨਰਲ ਪਾਰਕਿੰਗ ਵੱਖਰੀ ਬਣੀਆਂ ਹੋਈਆਂ। ਆਲਰੇਡੀ ਸਾਡੇ ਜ਼ੋਨ ਇੰਚਾਰਜਾਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ। ਮਾਨਯੋਗ ਸੀ ਪੀ ਸਾਹਿਬ ਅੱਜ ਦੋ ਵਜੇ ਮੀਟਿੰਗ ਕਰਨਗੇ, ਉਹਦੇ ਵਿੱਚ ਪ੍ਰੋਪਰ ਸਾਰਿਆਂ ਨੂੰ ਬਰੀਫ ਕਰਨਗੇ। ਔਰ ਸਾਡੀ ਕੋਸ਼ਿਸ਼ ਇਹੋ ਹੀ ਆ ਵੀ ਕਿਤੇ ਜਾਮ ਨਾ ਲੱਗੇ, ਉਹ ਲੱਗੂਗਾ ਵੀ ਨਹੀਂ। ਬਾਰਾਂ ਵਜੇ ਤੱਕ ਸਾਡੇ ਤਕਰੀਬਨ ਗਿਆਰਾਂ ਬਾਰਾਂ ਵਜੇ ਨੂੰ ਬਾਜ਼ਾਰ ਖੁੱਲ੍ਹਦੇ ਆ, ਛੁੱਟੀ ਵੀ ਹੋਣੀ ਆ ਉਸ ਦਿਨ, ਔਰ ਇੰਨੀ ਜ਼ਿਆਦਾ ਪ੍ਰੋਬਲਮ ਨਹੀਂ ਆਊਗੀ ਮੇਰੇ ਖਿਆਲ ਨਾਲ।
ਮੈਮ, ਉਸ ਦੇ ਨਾਲ ਨਾਲ ਜਿਸ ਰੋਡ ਤੇ ਆਪਾਂ ਖੜ੍ਹੇ ਹਾਂ, ਇੱਥੇ ਕਾਫੀ ਜ਼ਿਆਦਾ ਲੰਗਰ ਜੋ ਸ਼ਰਧਾਲੂ ਹੈਗੇ ਨੇ, ਜੇ ਗੱਲ ਕਰ ਲਈਏ ਕਿ ਜੋ ਗੁਰੂ ਸਾਹਿਬ ਜੀ ਨੂੰ ਮੰਨਣ ਵਾਲੇ ਸੇਵਾਦਾਰ ਵੀ ਹੈਗੇ ਨੇ, ਉਹਨਾਂ ਵੱਲੋਂ ਲਗਾਏ ਵੀ ਜਾਣੇ ਨੇ, ਕਿਉਂਕਿ ਇਹ ਦੋਵੇਂ ਰੋਡਾਂ ਭਰੀਆਂ ਹੋਣੀਆਂ ਨੇ, ਤਾਂ ਇਹਨਾਂ ਨੂੰ ਕਿਸ ਤਰੀਕੇ ਨਾਲ, ਕਿਉਂਕਿ ਜਦੋਂ ਦੱਸਿਆ ਕਿ ਬਲੌਕ ਕਰ ਦੇਣੀ ਆ ਰੋਡ, ਤਾਂ ਇਸ ਦੇ ਨਾਲ ਨਾਲ ਜੋ ਸ਼ਰਾਰਤੀ ਅਨਸਰ ਹੈਗੇ ਕਿਤੇ ਨਾ ਕਿਤੇ ਜੋ ਅਲਰਟ ਤੇ ਵੀ ਹੈਗਾ ਪੰਜਾਬ, ਕਿਉਂਕਿ ਗੁਰਪਤਵੰਤ ਪੰਨੂ ਹੋਣਾ ਵੱਲੋਂ ਵੀ ਕਾਫੀ ਜੋ ਕਿਹਾ ਵੀ ਗਿਆ, ਤਾਂ ਜਿੱਥੇ ਦੁਰਗਿਆਣਾ ਮੰਦਿਰ ਦੇ ਵਿੱਚ ਵੀ ਸਿਕਿਉਰਿਟੀ ਪਰਪਸ ਦੇ ਨਾਲ ਜੋ ਵੇਖਿਆ ਜਾ ਰਿਹਾ, ਸਾਰੀ ਸਿਕਿਉਰਿਟੀ ਹੱਦਾਂ ਸੈੱਟ ਕੀਤੀਆਂ ਗਈਆਂ, ਪਰ ਇੱਥੇ ਵੀ ਕਿਸ ਤਰੀਕੇ ਨਾਲ ਨਿਗਰਾਨੀ ਰੱਖੀ ਜਾਏਗੀ?
ਬਿਲਕੁਲ, ਇੱਥੇ ਜਿਹੜੀ ਤੁਸੀਂ ਗੱਲ ਕਰਦੇ ਆ, ਜਿਹੜੀ ਰੋਡ 'ਤੇ ਆਪਾਂ ਖੜ੍ਹੇ ਹੋਏ ਹਾਂ, ਬਿਲਕੁਲ ਜਿਹੜੀ ਸ਼ਹੀਦਾਂ ਸਾਹਿਬ ਵਾਲੀ ਰੋਡ ਹੈਗੀ ਆ, ਇਸ 'ਤੇ ਕੋਈ ਵੀ ਜਿਹੜੇ ਲੰਗਰ ਆ, ਟੈਂਟ ਵਗੈਰਾ, ਉਹ ਅੱਜ ਮੈਨੇਜਰ ਸਾਹਿਬ ਨਾਲ ਗੱਲ ਹੋਈ ਸੀਗੀ, ਇਹ ਸਿਰਫ ਸੰਗਤ ਦੇ ਆਉਣ ਜਾਣ ਵਾਸਤੇ, ਚੱਲਣ ਵਾਸਤੇ ਰਸਤੇ ਵਿੱਚ ਰੱਖਿਆ ਗਿਆ। ਜਿਹੜੀ ਇਹਦੇ ਸਾਹਮਣੇ ਵਾਲੀ ਆ, ਜਿੰਨੇ ਵੀ ਲੰਗਰ ਦੇ ਟੈਂਟ ਹੋਣਗੇ ਸਾਰੇ ਉਹਦੇ 'ਤੇ ਉੱਥੇ ਰੱਖੇ ਜਾਣਗੇ, ਤਾਂ ਜੋ ਜਿਹੜੀ ਸੰਗਤ ਆ ਉੱਧਰ ਹੀ ਉਹਨਾਂ ਨੂੰ ਕਿਹਾ ਪ੍ਰੋਪਰ ਉੱਥੇ ਡਸਟਬਿਨ ਹੋਣ, ਪੋਲੀਥੀਨ ਲਾਏ ਜਾਣ, ਤਾਂ ਜੋ ਜਿਹੜੀ ਸੰਗਤ ਆ, ਕੋਈ ਵੀ ਜਿਹੜਾ ਹੋਵੇ, ਕੋਈ ਬਜ਼ੁਰਗ ਵੀ ਹੋਵੇ, ਪੈਰ ਸਲਿੱਪ ਨਾ ਹੋ ਜਾਏ, ਕੋਈ ਐਵੇਂ ਦਾ ਇੰਸੀਡੈਂਸ ਹੋ ਜਾਏ। ਬਾਕੀ ਜਿਹੜੀ ਗੱਲ ਸਿਕਿਉਰਿਟੀ ਦੀ ਰਹੀ, ਆਲਰੇਡੀ ਜਿਹੜੀ ਐਂਟੀ ਸੈਬੋਟੇਜ ਸਾਡੀ ਹੋਊਗੀ ਪ੍ਰੋਪਰ, ਉਹ ਚੱਲ ਹੀ ਰਹੀਆਂ ਸਾਡੀਆਂ। ਤੁਸੀਂ ਵੇਖਿਆ ਆਲਰੇਡੀ ਮਾਨਯੋਗ ਸੀ ਪੀ ਸਾਹਿਬ ਨੇ ਬੜੀ ਮਤਲਬ ਜਿਹੜੀ ਸਾਡੀ ਆਲਰੇਡੀ ਡੇ ਨਾਈਟ ਚੈਕਿੰਗ ਚੱਲਣ ਡਈ ਆ, ਨਾਕੇ ਲੱਗੇ ਹੋਏ ਆ, ਸਾਰਾ ਕੁਛ। ਇਹਦੇ ਵਿੱਚ ਵੀ ਸਾਡੀਆਂ ਪੈਟਰੋਲਿੰਗ ਟੀਮਾਂ ਹੋਣਗੀਆਂ, ਜਿਹੜੀਆਂ ਵਾਚ ਮਤਲਬ ਫੁੱਟ ਪੈਟਰੋਲਿੰਗ ਹੋ ਗਈ, ਜਿਹੜੀਆਂ ਵਾਚ ਕਰਨਗੀਆਂ ਵੀ ਕੋਈ ਵੀ ਐਵੇਂ ਦਾ ਗਲਤ ਅਨਸਰ ਨਾ ਹੋਵੇ। ਸਾਡੀਆਂ ਸਿਵਲ ਕੱਪੜਿਆਂ ਦੇ ਵਿੱਚ ਵੀ ਮੁਲਾਜ਼ਮ ਲੱਗੇ ਹੋਣਗੇ ਔਰ ਵਾਚ ਕਰਨਗੇ, ਕੋਈ ਵੀ ਐਵੇਂ ਦਾ ਪ੍ਰੋਬਲਮ ਕੋਈ ਹੋਊਗੀ ਤੇ ਇਮੀਡੀਏਟਲੀ ਜਿਹੜੀ ਸਾਡਾ ਇੱਥੇ ਅਸੀਂ ਇੱਥੇ ਸਾਰੇ ਜਣੇ ਖੁਦ ਆਪ ਹੋਵਾਂਗੇ, ਸਾਡੇ ਇੰਚਾਰਜ, ਡੀਐਸਪੀ ਸਾਰੇ ਹੋਣਗੇ। ਕੋਈ ਪ੍ਰੋਬਲਮ ਹੋਊਗੀ ਤੇ ਇਮੀਡੀਏਟਲੀ ਉਹਨੂੰ ਕਵਰ ਕਰਾਂਗੇ ਔਰ ਆਸ ਕਰਦੇ ਹਾਂ ਗੁਰੂ ਮਹਾਰਾਜ ਦੇ ਘਰ ਐਵੇਂ ਦੀ ਕੋਈ ਪ੍ਰੋਬਲਮ ਨਹੀਂ ਹੁੰਦੀ। ਬੜੀ ਸ਼ਾਂਤੀ ਨਾਲ ਜਿੰਨੇ ਵੀ ਅੱਜ ਤੱਕ ਨਗਰ ਕੀਰਤਨ ਜਾਂ ਗੁਰੂ ਮਹਾਰਾਜ ਦੇ ਦਿਨ ਦਿਹਾੜੇ ਬੜੀ ਵਧੀਆ ਤਰ੍ਹਾਂ ਨਿਕਲਦੇ ਆ। ਔਰ ਲੋਕਾਂ ਨੂੰ ਵੀ ਅਪੀਲ ਕਰੂੰਗੀ ਕਿ ਸ਼ਾਂਤੀ ਦੇ ਨਾਲ ਸਿਰਫ ਦਰਸ਼ਨ ਕਰਨ ਆਉਣ, ਐਵੇਂ ਦਾ ਕੋਈ ਵੀ ਪ੍ਰੋਬਲਮ ਜਿਹੜੀ ਆ ਕ੍ਰੀਏਟ ਨਾ ਕਰਨ, ਕਿਉਂਕਿ ਆਲਰੇਡੀ ਪੁਲਿਸ ਜਿਹੜੀ ਆ ਸੁਪਰਵਾਈਜ਼ ਕਰ ਰਹੀ ਆ, ਸੀਸੀਟੀਵੀ ਕੈਮਰੇ ਲੱਗੇ ਹੋਏ ਆ, ਉਦੋਂ ਤੋਂ ਵੀ ਚੈੱਕ ਕਰਦੇ ਆ ਅਸੀਂ। ਤੇ ਗੁਰੂ ਮਹਾਰਾਜ ਕਰੇ ਬਹੁਤ ਵਧੀਆ ਤਰ੍ਹਾਂ ਜਿਹੜਾ ਇਹ ਕੀ ਕਹਿੰਦੇ ਹੁੰਦੇ ਦਿਨ ਵਧੀਆ ਨਿਕਲੇ।
ਸਿਵਲ ਦੇ ਵਿੱਚ ਵੀ ਜਿਹੜੇ ਅ, ਅਧਿਕਾਰੀ ਜਿਹੜੇ ਲਗਾਏ ਜਾਣਗੇ ਜਿਹੜੇ ਨਾਲ ਨਗਰ ਕੀਰਤਨ ਦੇ ਵਿੱਚ?
ਬਿਲਕੁਲ ਬਿਲਕੁਲ, ਸਿਵਲ ਕੱਪੜਿਆਂ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਸਰਵੇਲੈਂਸ ਟੀਮਾਂ ਲੱਗਣਗੀਆਂ, ਸਿਵਲ ਕੱਪੜਿਆਂ ਦੇ ਵਿੱਚ ਲੱਗਣਗੀਆਂ, ਜਿਹੜੀਆਂ ਫੁੱਟ ਪੈਟਰੋਲਿੰਗ ਕਰਨਗੀਆਂ, ਉਹਦੇ ਨਾਲ ਸਾਡੀਆਂ ਯੂਨੀਫਾਰਮ ਵਾਲੀਆਂ ਟੀਮਾਂ ਵੀ ਲੱਗਣਗੀਆਂ। ਸਾਡੀ ਆਲਰੇਡੀ ਟ੍ਰੈਫਿਕ ਦੀਆਂ ਵੀ ਜਿਹੜੀ ਹੈ ਮੁਲਾਜ਼ਮ ਉਹ ਵੀ ਲੱਗਣਗੇ, ਪ੍ਰੋਪਰ ਸਾਡੇ ਨਾਕੇ ਵੀ ਲੱਗਣਗੇ, ਹਰ ਇੱਕ ਚੀਜ਼ ਤੋਂ ਧਿਆਨ ਰੱਖਿਆ ਜਾਊਗਾ। ਇਹਨਾਂ ਦੇ ਨਾਲ ਟਾਈ ਅਪ ਆ, ਨੰਬਰ ਅਸੀਂ ਸ਼ੇਅਰ ਕਰਦੇ ਆ, ਕਿਸੇ ਨੂੰ ਕੋਈ ਪ੍ਰੋਬਲਮ ਹੁੰਦੀ ਆ ਤੇ ਜਿਹੜੀ ਆ ਉਹ ਇਮੀਡੀਏਟਲੀ ਜਿਹੜੀ ਸੌਰਟ ਆਊਟ ਕੀਤੀ ਜਾਊਗੀ। ਬਾਕੀ ਜਿਹੜੀ ਤੁਸੀਂ ਛੋਟੀ ਛੋਟੀਆਂ ਸਨੈਚਿੰਗ ਹੁੰਦੀਆਂ, ਉਹ ਸਾਡੀ ਕੋਸ਼ਿਸ਼ ਇਹ ਹੈਗੀ ਕਿ ਕੋਈ ਵੀ ਐਵੇਂ ਦੀ ਕੋਈ ਮਾੜਾ ਅਨਸਰ ਜਾਂ ਜਿਵੇਂ ਮੰਗਣ ਵਾਲਿਆਂ ਦੀ ਭੇਸ ਵਿੱਚ ਲਿਆ ਕੇ mobile snatch, purse snatch, pocket snatch ਕਰੇ, ਉਹ ਕੋਈ ਐਵੇਂ ਦਾ ਕੰਮ ਨਹੀਂ ਹੋਣ ਦੇਵਾਂਗੇ।
ਜੀ ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਹੈ ਸਨ ਏਡੀਐਸਪੀ ਮੈਡਮ ਅਮਨਦੀਪ ਕੌਰ ਤੇ ਇਹਨਾਂ ਵੱਲੋਂ ਜਿਹੜਾ ਹੈ ਆਪਣੇ ਜੋ ਐਸਐਚਓਸ ਦੇ ਨਾਲ ਜੋ ਅ, ਗੁਰਦੁਆਰਾ ਸਾਹਿਬ ਦੇ ਜੋ ਮੈਨੇਜਰ ਸਾਹਿਬ ਨੇ ਉਹਨਾਂ ਦੇ ਨਾਲ ਮੀਟਿੰਗ ਵੀ ਕੀਤੀ ਗਿਆ ਤੇ ਨਾਲ ਜਿਹੜੇ ਪੁਖਤਾ ਪ੍ਰਬੰਧ ਵੇਖੇ ਗਏ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਿਕਿਉਰਿਟੀ ਪਰਪਸ ਹੈਗੇ ਨੇ ਉਹਦੇ ਰਾਹੀਂ ਜੇ ਵੇਖਿਆ ਜਾਵੇ ਤਾਂ ਅ, ਜਿਹੜੇ ਪੁਖਤਾ ਪ੍ਰਬੰਧ ਇਹਨਾਂ ਵੱਲੋਂ ਕਰ ਲਿੱਤੇ ਗਏ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਲਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।